ਪਟਿਆਲਾ ਸ਼ਹਿਰ ਵਿੱਚ ਅੱਜ ਸਵੇਰੇ ਉਸ ਵੇਲੇ ਹੜਕੰਪ ਮਚ ਗਿਆ, ਜਦੋਂ ਪ੍ਰਵਾਸੀ ਪਰਿਵਾਰ ਦੇ 3-3 ਸਾਲ ਦੇ ਦੋ ਮਾਸੂਮ ਬੱਚਿਆਂ ਦੇ ਲਾਪਤਾ ਹੋਣ ਦੀ ਸੂਚਨਾ ਸਾਹਮਣੇ ਆਈ। ਪਰਿਵਾਰ ਦੀ ਚਿੰਤਾ ਵੱਧ ਗਈ ਸੀ ਅਤੇ ਸ਼ੱਕ ਜਤਾਇਆ ਜਾ ਰਿਹਾ ਸੀ ਕਿ ਸ਼ਾਇਦ ਦੋਨੋਂ ਬੱਚਿਆਂ ਨੂੰ ਕਿਸੇ ਵੱਲੋਂ ਕਿਡਨੈਪ ਕਰ ਲਿਆ ਗਿਆ ਹੈ। ਪਰ ਮਾਮਲੇ ਨੇ ਉਸ ਸਮੇਂ ਨਵਾਂ ਮੋੜ ਲੈ ਲਿਆ, ਜਦੋਂ ਬੱਚਿਆਂ ਦੀ ਮਾਂ-ਪਿਓ ਨੇ ਦੱਸਿਆ ਕਿ ਉਹ ਅੱਜ ਸਵੇਰੇ ਦੋਨੋਂ ਬੱਚਿਆਂ ਨੂੰ ਆਂਗਣਵਾੜੀ ਵਿੱਚ ਛੱਡ ਕੇ ਆਏ ਸਨ, ਪਰ ਨਿਰਧਾਰਿਤ ਛੁੱਟੀ ਸਮੇਂ ਤੋਂ ਪਹਿਲਾਂ ਹੀ ਬੱਚਿਆਂ ਨੂੰ ਆਂਗਣਵਾੜੀ ਵੱਲੋਂ ਬਾਹਰ ਕੱਢ ਦਿੱਤਾ ਗਿਆ ਅਤੇ ਸਭ ਤੋਂ ਹੈਰਾਨੀ ਦੀ ਗੱਲ, ਇਸ ਬਾਰੇ ਮਾਪਿਆਂ ਨੂੰ ਦੱਸਿਆ ਵੀ ਨਹੀਂ ਗਿਆ। ਇਸ ਕਾਰਨ ਦੋਨੋਂ ਬੱਚੇ ਗਲੀਆਂ ਵਿੱਚ ਭਟਕਣ ਲੱਗ ਪਏ। ਜਦੋਂ ਇਹ ਜਾਣਕਾਰੀ ਪਟਿਆਲਾ ਪੁਲਿਸ ਨੂੰ ਮਿਲੀ ਤਾਂ ਪੁਲਿਸ ਤੁਰੰਤ ਮੌਕੇ ਤੇ ਪਹੁੰਚੀ ਤੇ ਬੱਚਿਆਂ ਦੀ ਭਾਲ ਲਈ ਸਵਿਫਟ ਐਕਸ਼ਨ ਸ਼ੁਰੂ ਕਰ ਦਿੱਤਾ। ਪੁਲਿਸ ਵੱਲੋਂ ਵੱਖ-ਵੱਖ ਗਲੀਆਂ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਗਈ। ਜਾਂਚ ਦੌਰਾਨ ਇਹ ਸਾਹਮਣੇ ਆਇਆ ਕਿ ਬੱਚੇ ਕਿਸੇ ਵੀ ਕਿਡਨੈਪਰ ਦੇ ਹੱਥ ਨਹੀਂ ਲੱਗੇ ਸਨ, ਬਲਕਿ ਇੱਕ ਰਾਹਗੀਰ ਨੇ ਦੋਨੋਂ ਬੱਚਿਆਂ ਨੂੰ ਸੁਰੱਖਿਆ ਦੇ ਮੱਦੇਨਜ਼ਰ ਐਮਸੀ ਦੇ ਘਰ ਛੱਡ ਦਿੱਤਾ ਸੀ, ਤਾਂ ਜੋ ਜੇ ਕੋਈ ਬੱਚਿਆਂ ਨੂੰ ਲੱਭਣ ਆਵੇ, ਉਹਨਾਂ ਨੂੰ ਉੱਥੇ ਮਿਲ ਸਕੇ। ਪਟਿਆਲਾ ਪੁਲਿਸ ਨੇ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਕੁਝ ਹੀ ਸਮੇਂ ਵਿੱਚ ਦੋਨੋਂ ਬੱਚਿਆਂ ਨੂੰ ਲੱਭ ਕੇ ਸੁਰੱਖਿਅਤ ਢੰਗ ਨਾਲ ਉਹਨਾਂ ਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ, ਜਿਸ ਤੋਂ ਬਾਅਦ ਪਰਿਵਾਰ ਨੇ ਚੈਨ ਦੀ ਸਾਹ ਲਈ। ਇਸ ਸਾਰੇ ਮਾਮਲੇ ਨੇ ਆਂਗਣਵਾੜੀ ਪ੍ਰਬੰਧ ਤੇ ਵੀ ਸਵਾਲ ਖੜੇ ਕਰ ਦਿੱਤੇ ਹਨ ਕਿ ਬਿਨਾਂ ਮਾਪਿਆਂ ਨੂੰ ਸੂਚਿਤ ਕੀਤੇ ਮਾਸੂਮ ਬੱਚਿਆਂ ਨੂੰ ਕਿਵੇਂ ਬਾਹਰ ਜਾਣ ਦਿੱਤਾ ਗਿਆ। ਪਟਿਆਲਾ ਪੁਲਿਸ ਦੇ ਤੁਰੰਤ ਰਿਸਪਾਂਸ ਦੀ ਸ਼ਲਾਘਾ ਕੀਤੀ ਜਾ ਰਹੀ ਹੈ।
हम बच्चों को आंगनबाड़ी छोड़ते हैं। आंगनबाड़ी वालों ने बोला है कि 10 बजे का टाइम है, 1 बजे बच्चे तुम्हारे बेड से ਛੱਡ ਕੇ आया करेंगे। हम उनसे बोल रखा है हमने, हमारे बच्चों को हमारे बेड से अंदर छोड़ो। उन्होंने हमारे बच्चे बेड से नहीं छोड़े और बच्चे पता नहीं किधर तुड़ गए और बच्चे मिल नहीं रहे हमारे।
ਕਿਸੇ ਦੀ ਜ਼ਿੰਮੇਵਾਰੀ ਨਹੀਂ ਸੀ ਇਹਦੇ ਵਿੱਚ?
क्यों, हेल्पर की जिम्मेदारी है आंगनबाड़ी की। जब हमने उससे बोला है तो उसको हमारे बेड से छोड़ के हमको आवाज मार के तो जाना चाहिए।
ਕਿਸੇ ਤੇ ਸ਼ੱਕ ਹੈ?
नहीं, किसी से कुछ शक नहीं है। हमें तो आंगनबाड़ी वाले पे ही शक है बस सबसे ज्यादा, क्योंकि उनकी गलती ये है, उन्होंने हमें आवाज नहीं दी, हमारे बच्चे हमारे ਕੋਲ नहीं भेजे।
ਕਿੰਨੇ ਸਾਲ ਦੇ ਬੱਚੇ?
3-3 साल के हैं, एक ਮੁੰਡਾ एक ਕੁੜੀ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
हाँ।
ਪੁਲਿਸ ਕੇ ਮੌਕੇ ਤੇ ਪਹੁੰਚ ਗਈ ਸੀ ਜਦੋਂ ਫੋਨ ਕੀਤਾ?
हैं?
ਪੁਲਿਸ ਮੌਕੇ ਤੇ ਪਹੁੰਚ ਗਈ ਸੀ ਜਦੋਂ ਤੁਸੀਂ ਫੋਨ ਕੀਤਾ?
हाँ, तुरंत आ गई पुलिस।
ਤੇ ਹੁਣ ਕੀ ਸੀਸੀਟੀਵੀ ਖੰਗਾਲੇ ਜਾ ਰਹੇ ਪੁਲਿਸ ਵੱਲੋਂ?
उधर उधर, हाँ, उन्होंने देखा है तो उसमें बच्चे आ रहे हैं हमारे दोनों, इधर को आ रहे हैं ਤੁਰਤੇ हुए। वो तो हमने सारी गलियां देख ली, कहीं नहीं मिले हमको वो।
ਕੀ ਲੱਗਦਾ ਵੀ ਬੱਚੇ ਕਿਤੇ ਕੋਈ ਲੈ ਕੇ ਗਿਆ?
नहीं, ਕੱਲੇ आ रहे हो दोनों।
ਕਿਸੇ ਤੇ ਸ਼ੱਕ ਹੈ ਕਿਸੇ?
नहीं, किसी से शक नहीं। हम तो परदेश में रह रहे हैं, हम किससे लड़ाई झगड़े करेंगे यहाँ पे?
ਕੀ ਮੰਗ ਕਰਦੇ ਪੁਲਿਸ?
पुलिस ਵੱਲੋਂ हम ये मांग करते हैं, हमारे बच्चे मिल जाए हमें बस।
और आंगनबाड़ी वाली को कार्रवाई करें, आगे से वो बच्चों को बेड से ਛੱਡੇ। हम ये मांग करते हैं पुलिस से। नहीं, किसी से कोई रंजिश नहीं है हमारी।
ਮਾਮਲਾ ਇਹ ਸੀ, ਸਾਨੂੰ ਘੰਟਾ 2 ਘੰਟੇ ਪਹਿਲਾਂ ਇੱਕ ਇਤਲਾਹ ਮਿਲੀ ਸੀ ਵੀ ਇੱਕ ਲੜਕੀ ਰਾਧਿਕਾ ਉਮਰ 3 ਸਾਲ ਤੇ ਇੱਕ ਲੜਕਾ ਅਮਨ ਉਮਰ 3 ਸਾਲ, ਵੀ ਇਹ ਕਿਤੇ ਘਰੋਂ ਲਾਪਤਾ ਹੋ ਗਏ। ਅਸੀਂ ਕੈਮਰੇ ਸੀਸੀਟੀਵੀ ਚੈੱਕ ਕਰਦੇ ਕਰਦੇ ਇਹਨਾਂ ਨੂੰ ਤੇਜਵਾ ਕਲੋਨੀ, ਇਹ ਛੋਟੇ ਬੱਚੇ ਸੀ, ਤੇਜਵਾ ਕਲੋਨੀ ਚਲੇ ਗਏ ਸੀ। ਉੱਥੋਂ ਇਹ ਬਰਾਮਦ ਕਰ ਲਏ, ਬਰਾਮਦ ਕਰਕੇ ਤੇ ਮਾਂ ਬਾਪ ਦੇ ਸਪੁਰਦ ਕਰ ਦਿੱਤੇ।
ਸਰ, ਇਹ ਪਟਿਆਲਾ ਪੁਲਿਸ ਦਾ ਸਵਿਫਟ ਐਕਸ਼ਨ ਹੈ, ਕਿਸ ਤਰ੍ਹਾਂ ਕਹਿੰਦੇ ਹੋ, ਮਤਲਬ ਕਿ ਮਾਪਿਆਂ ਨੂੰ ਕੀ ਅੱਗੇ ਸਲਾਹ ਦਿਓਗੇ?
ਬਸ ਮਾਂ ਬਾਪ ਨੂੰ ਸਲਾਹ ਇਹੀ ਦਿਆਂਗੇ ਵੀ ਨਿੱਕੇ ਬੱਚੇ ਆ, ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖੋ। ਸਕੂਲ ਤੋਂ ਜਦੋਂ ਆਉਂਦੇ ਆ, ਉਹਨੂੰ ਸੰਭਾਲ ਕੇ ਆਪਣੇ ਅੰਦਰ ਲੈ ਜਾਓ, ਠੀਕ ਹੈ ਨਹੀਂ ਤੇ ਚੜਾਓ ਆਪ ਗੱਡੀ ਵਿੱਚ, ਸਕੂਲ ਦੀ ਵੈਨ ਦੇ ਵਿੱਚ ਆਪ ਚੜਾਓ।
ਸਾਰੇ ਬੱਚੇ ਗਏ ਕਿੱਥੇ?
ਆਪਣੇ ਬੱਚਿਆਂ ਦਾ ਆਪ ਖਿਆਲ ਰੱਖੋ।
ਇਹ ਬੱਚੇ ਗਏ ਕਿੱਥੇ ਸੀ?
ਬੱਚੇ ਛੋਟੇ ਹੀ ਤੁਰਦੇ ਫਿਰਦੇ ਮਥੁਰਾ ਕਲੋਨੀ ਚਲੇ ਗਏ ਸੀ। ਉੱਥੋਂ ਅਸੀਂ ਬਰਾਮਦ ਕਰਾ ਕੇ ਲੱਭ ਰਹੇ ਸੀ ਇਹਨਾਂ ਨੂੰ, ਕੈਮਰੇ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਸੀ। ਉੱਥੋਂ ਸਾਨੂੰ ਬਰਾਮਦ ਹੋ ਗਏ, ਆਪਾਂ ਮਾਪਿਆਂ ਦੇ ਸਪੁਰਦ ਕਰ ਦਿੱਤੇ ਉਹਨਾਂ ਨੂੰ।
ਸਰ, ਇੱਕ ਆਂਗਨਵਾੜੀ ਦੇ ਵਿੱਚ ਕੀ ਮਤਲਬ ਕਿ ਟਾਈਮਿੰਗ ਤੋਂ ਪਹਿਲਾਂ ਛੱਡ ਦਿੱਤਾ ਗਿਆ ਸੀਗਾ ਤਾਂ ਇਹ ਮਿਸ ਕਨਫਲਿਕਟ ਹੋਇਆ ਜਾਂ ਕਿਸ ਤਰ੍ਹਾਂ?
ਨਹੀਂ, ਇਸ ਬਾਰੇ ਹਲੇ ਕਲੀਅਰ ਕਰਨਾ ਬਾਕੀ ਹੈ ਵੀ ਕਿਵੇਂ ਘਰੇ ਆ ਗਏ ਸੀ, ਆਂਗਣਵਾੜੀ ਤੋਂ ਘਰੇ ਤੋਂ ਗਏ ਸੀ।
Star News Punjabi TV ਲਈ ਪਟਿਆਲਾ ਤੋਂ ਸੰਦੀਪ ਕੁਮਾਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.